ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਿਹੜਾ ਸਾਨੂੰ ਇੰਨਾ ਪਿਆਰ ਦੇ ਰਹੇ ਨੇ, ਸਾਡੀਆਂ ਗੱਲਾਂ ਨੂੰ ਸਮਝਦੇ ਆ। ਸਵਰਾਜ ਵਾਲੀ ਵੀਡੀਓ ਥੋੜ੍ਹੀ ਦਿੱਕਤ ਹੋ ਗਈ ਸੀ, ਉਹਦਾ ਸਾਰਾ ਕੁਝ ਅਸੀਂ ਐਕਸਪਲੇਨ ਕੀਤਾ ਕੱਲ੍ਹ ਸ਼ਾਮ ਵਾਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਿ ਉਹ ਸਾਡੀਆਂ ਗੱਲਾਂ ਨੂੰ ਸਮਝਦੇ ਆ, ਸਾਡੇ ਨਾਲ ਜੁੜੇ ਹੋਏ ਨੇ ਤੇ ਸਾਡੀ ਸਪੋਰਟ 'ਚ ਖੜ੍ਹਦੇ ਨੇ। ਸਾਰੇ ਵੀਰਾਂ ਦਾ ਦਿਲੋਂ ਬਹੁਤ ਧੰਨਵਾਦ ਹੈ ਜੀ ਤੇ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਵੀਰ ਤੁਹਾਡਾ, ਤੁਹਾਡੇ ਸਦਕੇ ਹੀ ਹੈ ਸਾਰਾ ਕੁਛ। ਤੇ ਅੱਗੇ ਵੀਰੇ ਤੁਸੀਂ ਟਰੈਕਟਰ ਦੇਖ ਰਹੇ ਹੋ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ, ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਟਰੈਕਟਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ। ਵੀਰ ਨੇ ਦੱਸਿਆ ਕਿ ਇਹਦੀ ਸਰਵਿਸ ਸਾਰੀ ਹੋਈ ਹੈ ਵੀਰ ਜੀ, ਗੇਅਰ, ਇੰਜਣ, ਬ੍ਰੇਕਾਂ ਬਰੂਕਾਂ ਦੀ ਸਾਰੀ ਸਰਵਿਸ ਓਕੇ ਹੈ, ਵੀਰ ਨੇ ਹੁਣੇ ਕਰਵਾਈ ਹੋਈ ਹੈ ਜੀ। ਚਾਰ ਲੱਖ ਰੁਪਈਆ ਡਿਮਾਂਡ ਹੈ ਵੀਰ ਇਹਦੀ। ਵੀਰੇ ਡਿਮਾਂਡ ਹੈ, ਲਾਸਟ ਰੇਟ ਹੈ ਨਹੀਂ, ਲਾਸਟ ਰੇਟ ਫੋਨ ਤੇ ਪੁੱਛ ਸਕਦੇ ਹੋ। ਚਟਾਲਾ ਹਰਿਆਣਾ ਇਹਨਾਂ ਦਾ ਏਰੀਆ। ਪਚਵੰਜਾ ਪਰਸੈਂਟ ਵੀਰ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ, ਇਹ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ ਵੀਰ। ਪਚਵੰਜਾ ਪਰਸੈਂਟ ਵੀਰ ਪਿਛਲੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਅੱਠ ਅਠਾਨਵੇਂ ਨੌ ਸੌ ਪੈਂਹਠ ਸਤਾਰਾਂ ਅੱਠ ਸੌ ਪਚਵੰਜਾ, ਇਹ ਵੀਰ ਦਾ ਨੰਬਰ ਹੈ ਜੀ, ਜਿਹਦੇ ਤੋਂ ਉੱਤੇ ਕਨੈਕਟ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਟਰੈਕਟਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਚਾਰ ਲੱਖ ਰੁਪਏ ਦੀ ਡਿਮਾਂਡ ਹੈ ਜੀ। ਹੁੱਡ ਛਤਰੀ ਲੱਗੇ ਹੋਏ ਆ, ਚਟਾਲਾ ਹਰਿਆਣਾ ਏਰੀਆ, ਪਚਵੰਜਾ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਨੂੰ ਮੈਂ ਦੱਸ ਦਿਆਂ ਕਿ ਥੱਲੇ ਲਾਲ ਰੰਗ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਨਾਲ ਇੱਕ ਘੰਟੀ ਦਾ ਬਟਨ ਆਊਗਾ ਜੀ, ਉਹਨੂੰ ਦੱਬ ਲਿਓ। ਉਹਨੂੰ ਦੱਬਣ ਸਾਰ ਹੀ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਤੁਹਾਡੇ ਕੋਲੇ ਉਹਦਾ ਮੈਸੇਜ ਵਗ ਜਾ ਕਰੂਗਾ ਜੀ, ਨਾਲ ਦੀ ਨਾਲ ਉਹਦਾ ਮੈਸੇਜ ਤੁਹਾਡੇ ਫੋਨ ਦੇ ਉੱਤੇ ਸ਼ੋਅ ਹੋ ਜਾ ਕਰੂਗਾ ਜੀ, ਤੇ ਤੁਹਾਨੂੰ ਕਾਫੀ ਸਹੂਲਤ ਮਿਲੂਗੀ ਜੀ ਸਾਰੇ ਟਰੈਕਟਰ ਦੇਖਣ ਦੇ ਵਿੱਚ, ਕੋਈ ਆਪਦਾ ਸੰਦ ਸੇਲ ਕਰਨ ਦੇ ਵਿੱਚ ਜੀ। ਸਾਡੇ ਚੈਨਲ ਇਸੇ ਤਰ੍ਹਾਂ ਹੀ ਜੁੜੇ ਰਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਗੇ ਤੁਸੀਂ ਦੇਖ ਰਹੇ ਹੋ ਜੀ ਮੈਸੀ ਦੋ ਸੌ ਪੰਤਾਲੀ ਟਰੈਕਟਰ ਹੈ ਜੀ, ਮੈਸੀ ਦੋ ਸੌ ਪੰਤਾਲੀ ਦੋ ਹਜ਼ਾਰ ਦੋ ਮਾਡਲ ਹੈ ਵੀਰ, ਦੋ ਲੱਖ ਤੇ ਦਸ ਹਜ਼ਾਰ ਵੀਰ ਦੇ ਡਿਮਾਂਡ ਰੱਖੀ ਹੈ ਜੀ ਇਹਦੀ, ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ ਜੀ। ਮੂਨਕ ਇਹਨਾਂ ਦਾ ਏਰੀਆ ਵੀਰ, ਪਚੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਵੀਰ, ਇਹ ਪਿਛਲੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰ ਰਹੇ ਹਾਂ, ਪਚੱਤਰ ਪਰਸੈਂਟ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਸੱਤ ਸੌ ਛੱਬੀ ਤੇ ਛਿਆਨਵੇਂ ਸੱਤ ਸੌ ਇੱਕ, ਅਠਾਨਵੇਂ ਸੱਤ ਸੌ ਛੱਬੀ ਤੇ ਛਿਆਨਵੇਂ ਸੱਤ ਸੌ ਇੱਕ ਵੀਰ ਦਾ ਨੰਬਰ ਹੈ ਜੀ। ਪਚੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਮੈਸੀ ਦੋ ਸੌ ਪੰਤਾਲੀ ਦੋ ਹਜ਼ਾਰ ਦੋ ਮਾਡਲ, ਦੋ ਲੱਖ ਦਸ ਹਜ਼ਾਰ ਰੁਪਈਆ ਪ੍ਰਾਈਜ਼, ਮੂਨਕ ਏਰੀਆ। ਜੇਕਰ ਤੁਸੀਂ ਵੀ ਆਪਣੇ ਕੋਈ ਸੰਦ, ਟਰੈਕਟਰ, ਟਰੋਲੀ ਜਾਂ ਕਿਸੇ ਵੀ ਹੋਰ ਖੇਤੀ ਦੇ ਸੰਦ ਦੀ ਸਾਡੇ YouTube ਤੇ ਐਡ ਕਰਵਾਉਣਾ ਚਾਹੁੰਦੇ ਹੋ ਜੀ ਬਿਲਕੁਲ ਫ੍ਰੀ ਦੇ ਵਿੱਚ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਹੈ ਇਹ ਲਿਖ ਕੇ ਸਾਨੂੰ ਸੈਂਡ ਕਰ ਦਿਓ ਜੀ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿਆਂਗੇ।
ਸਾਰੇ ਵੀਰਾਂ ਨੂੰ ਹੁਣ ਇੱਕ ਵੀਰ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵੀ ਮੇਰੇ ਵੀਰ ਮੈਨੂੰ ਫੋਟੋਆਂ ਭੇਜਦੇ ਨੇ ਵੀਰੋ, ਘਰੇ ਰਾਇ ਕਰਕੇ ਪੂਰੇ ਤਰੀਕੇ ਨਾਲ ਪਹਿਲਾਂ ਘਰੇ ਰਾਇ ਕਰ ਲਿਆ ਕਰੋ ਵੀਰ ਟਰੈਕਟਰ ਵੇਚਣ ਦੇ ਵਿੱਚ। ਤੇ ਕਈ ਵਾਰੀ ਬੱਚੇ ਹੀ ਫੋਟੋਆਂ ਖਿੱਚ ਕੇ ਭੇਜ ਦਿੰਦੇ ਆ ਜੀ, ਘਰ ਵਿੱਚ ਰਾਇ ਨਹੀਂ ਹੁੰਦੀ। ਰੇਟ ਦੀ ਵੀਰ ਜੀ ਪੂਰੀ ਤਸੱਲੀ ਕਰ ਲਿਆ ਕਰੋ ਵੀ ਇੰਨਾ ਰੇਟ ਰੱਖਣਾ, ਇੱਕ ਵਾਰੀ ਵੀਡੀਓ ਪੈਣ ਤੋਂ ਬਾਅਦ ਵੀਡੀਓ ਚੇਂਜ ਨਹੀਂ ਕੀਤੀ ਜਾਵੇਗੀ। ਖਾਸ ਵੀਰਾਂ ਨੂੰ ਧਿਆਨ ਦੇਣ ਵਾਲੀ ਗੱਲ ਹੈ ਵੀਰ, ਇਹ ਇੱਕ ਵਾਰੀ ਵੀਡੀਓ ਪੈ ਗਈ ਉਦੋਂ ਬਾਅਦ ਕੁਝ ਨਹੀਂ ਬਦਲਿਆ ਜਾਂਦਾ। ਇਸ ਕਰਕੇ ਜਿਹੜੀ ਜਾਣਕਾਰੀ ਦੇਣੀ ਹੁੰਦੀ ਹੈ ਪੂਰੀ ਘਰ ਵਿੱਚ ਸਲਾਹ ਕਰਕੇ ਫੇਰ ਦਿਆ ਕਰੋ। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ 'ਚ ਲਗਾ ਦਿਆਂਗੇ, ਤੁਹਾਡਾ ਆਪਦਾ ਨੰਬਰ ਦੇਵਾਂਗੇ, ਸਾਡਾ ਕੋਈ ਕਮਿਸ਼ਨ ਨਹੀਂ ਹੁੰਦਾ। ਤੁਹਾਡੇ ਨਾਲ ਹੀ ਕਿਸਾਨ ਵੀਰ ਗੱਲ ਕਰਕੇ ਟਰੈਕਟਰ ਖਰੀਦ ਸਕਦੇ ਆ ਜੀ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਅਰਜਨ ਛੇ ਸੌ ਪੰਜ ਡੀ I tract ਹੈ ਜੀ, ਸੱਤ ਫੁੱਟਾ ਰੋਟਾਵੀਟਰ ਹੈ ਜੀ। ਇਹ ਦੋਨੇ ਚੀਜ਼ਾਂ ਵੀਰ ਜੀ, ਅਰਜਨ ਛੇ ਸੌ ਪੰਜ ਡੀ I tract ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ ਜੀ ਇਹ, ਤੇ ਤਰਤਾਲੀ ਸੌ ਦਸ ਘੰਟੇ ਚੱਲਿਆ। ਤੁਸੀਂ ਦੇਖ ਰਹੇ ਹੋ ਜੀ ਤਰਤਾਲੀ ਸੌ ਸਤਾਈ ਮੀਟਰ ਦੇ ਵਿੱਚ ਦਿਖਾ ਰਿਹਾ, ਤਰਤਾਲੀ ਸੌ ਸਤਾਈ ਘੰਟੇ ਚੱਲਿਆ ਜੀ। ਪ੍ਰਾਈਸ ਵੀਰ ਨੇ ਫੋਨ ਤੇ ਕਿਹਾ ਜੀ, ਮੋਗਾ ਵੀਰ ਇਹਨਾਂ ਦਾ ਏਰੀਆ, ਤੇ ਪੰਜਾਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਅੱਠ ਸੌ ਇਕਿਆਸੀ ਤੇ ਉੱਨੀ ਜ਼ੀਰੋ ਇਕਵੰਜਾ ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਤੇ ਰੋਟਾਵੀਟਰ ਖਰੀਦ ਸਕਦੇ ਹੋ ਜੀ। ਤੇ ਬਹੁਤ ਵਧੀਆ ਕੰਡੀਸ਼ਨ ਹੈ ਜੀ, ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਗਾਈ ਜਾਂਦੀ, ਸਾਨੂੰ ਐਡ ਭੇਜ ਸਕਦੇ ਹੋ। ਸਾਡਾ ਨੰਬਰ ਨੋਟ ਕਰ ਲਓ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ ਨੰਬਰ ਹੈ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ WhatsApp number ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਤੇ ਇਹ ਫੋਟੋਆਂ ਭੇਜ ਸਕਦੇ ਹੋ। ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿਆਂਗੇ ਜੀ। ਤੁਸੀਂ ਸਾਰੇ ਵੀਰਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਥੱਲੇ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡੇ ਚੈਨਲ ਨਾਲ ਜੁੜ ਜਾਓ। ਨਾਲ ਇੱਕ ਘੰਟੀ ਦਾ ਬਟਨ ਹੋਊ, ਉਹਨੂੰ ਦੱਬ ਲਿਓ। ਉਦੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਜੀ ਤੁਹਾਡੇ ਕੋਲੇ ਉਹ ਪਹੁੰਚਦੀ ਰਹੂਗੀ, ਮੈਸੇਜ ਉਹਦਾ ਆਉਂਦਾ ਰਹੂਗਾ ਜੀ। ਤੇ ਥੱਲੇ ਇੱਕ ਤੀਰ ਦਾ ਬਟਨ ਹੋਊ, ਉਹਨੂੰ ਦੱਬ ਕੇ ਸਾਡੀ ਵੀਡੀਓ ਤੁਸੀਂ WhatsApp ਗਰੁੱਪਾਂ ਤੇ ਵੀ ਸ਼ੇਅਰ ਕਰ ਸਕਦੇ ਹੋ ਜੀ। ਤਾਂ ਲੱਗੇ ਤੁਸੀਂ ਦੇਖ ਰਹੇ ਹੋ ਵੀਰੇ, ਇਹ ਗੱਡੀ ਆਈ ਆਪਣੇ ਕੋਲ ਇੱਕ ਕਾਰ ਟਾਟਾ ਸਫਾਰੀ, ਟਾਟਾ ਸਫਾਰੀ ਦੋ ਹਜ਼ਾਰ ਚੌਦਾਂ ਮਾਡਲ, ਹਰਿਆਣਾ ਨੰਬਰ ਹੈ ਵੀਰ ਜੀ। ਚਾਰ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ, ਚਾਰ ਲੱਖ ਰੁਪਏ ਦੀ ਡਿਮਾਂਡ ਹੈ ਜੀ। ਟਾਟਾ ਸਫਾਰੀ ਹਰਿਆਣਾ ਮਾਡਲ ਹੈ ਵੀਰ ਜੀ, ਤੇ ਸੱਠ ਪਰਸੈਂਟ ਵੀਰ ਟਾਇਰਾਂ ਦੀ ਕੰਡੀਸ਼ਨ ਪਈ ਆ ਅਗਲਿਆਂ ਦੀ, ਪਿਛਲੇ ਟਾਇਰ ਘੱਟ ਨੇ, ਅਗਲੇ ਨਹੀਂ ਵੀ ਆ ਸੌਰੀ ਅਗਲੇ ਟਾਇਰ ਨਵੇਂ ਪਏ ਨੇ ਵੀਰ ਜੀ। ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ ਉਹ ਹੈਗੀ ਆ ਚਾਲੀ ਕੁ ਪਰਸੈਂਟ ਅਤੇ ਕੁੱਲ ਅਸੀਂ ਸੱਠ ਕੁ ਦੀ ਐਵਰੇਜ ਰੱਖੀ ਹੈ ਟਾਇਰਾਂ ਦੀ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨੇ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਦ ਤੱਕ ਲਈ ਰੱਬ ਰਾਖਾ।